ਗੁਰੂ ਮਹਾਰਾਜ ਦੀ, ਦਸਮ ਪਾਤਸ਼ਾਹ ਦੀ ਪਾਕ ਪਵਿੱਤਰ ਧਰਤੀ ਤੇ ਇਕੱਤਰ ਹੋਏ ਜ਼ੁਲਮ ਦੇ ਖਿਲਾਫ ਲੜਨ ਵਾਲੀਆਂ ਧਿਰਾਂ ਜਿਹੜੀਆਂ ਇੱਥੇ ਬੈਠੀਆਂ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਕਿਹੋ ਜਿਹਾ ਦੌਰ ਚੱਲ ਰਿਹਾ ਕਿ ਪੁਲਿਸ ਜਿਹੜੀ ਆ, ਜਿਹੜੇ ਕਾਨੂੰਨ ਦੇ ਰਾਖੇ ਆ, ਉਹ ਕਾਨੂੰਨ ਦੀਆਂ ਖੁਦ ਹੀ ਧੱਜੀਆਂ ਉਡਾ ਰਹੇ ਆ। ਉਹਨਾਂ ਨੂੰ ਕਾਨੂੰਨ ਦੀ ਕੋਈ ਪਰਵਾਹ ਨਹੀਂ ਗੀ। ਉਹ ਜਿਹੜੀ ਆਪਣੀ ਡਿਊਟੀ ਆ, ਉਹ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਲੈ ਕੇ ਦੇਣਾ ਸੀ, ਉਹਨਾਂ ਦੇ ਇਸ਼ਾਰੇ ਤੇ ਇਨਸਾਫ ਨੂੰ ਮਿੱਟੀ 'ਚ ਰੋਲਿਆ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ ਕਿ ਇਹ ਜੋ ਪਿਛਲੇ ਦੌਰ 'ਚ ਪੁਲਿਸ ਵਾਲਿਆਂ ਨੇ ਬਹੁਤ ਤਸ਼ੱਦਦ ਕੀਤਾ ਸਾਡੀ ਕੌਮ ਤੇ, ਹਜ਼ਾਰਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ, ਉਹ ਅੱਜ ਵੀ ਇਹਨਾਂ ਦੀ ਮਾਨਸਿਕਤਾ ਉੱਦਾਂ ਦੀ ਬਣੀ ਹੋਈ ਆ। ਅੱਜ ਵੀ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ, ਕਈਆਂ ਨੂੰ 30-30, 32-32 ਸਾਲ ਬਾਅਦ ਵੀ ਹੋ ਰਹੀਆਂ, ਪਰ ਇਹ ਅਜੇ ਵੀ ਨਹੀਂ ਸਮਝ ਰਹੇ ਕਿ ਅਸੀਂ ਕਾਨੂੰਨ ਤੋਂ ਬਾਹਰ ਜਾ ਕੇ ਕਿਸੇ ਦੇ ਹੱਥ ਠੋਕੇ ਬਣ ਕੇ ਇਹ ਕੰਮ ਕਰ ਰਹੇ ਹਾਂ, ਇਹਦਾ ਸਾਨੂੰ ਇੱਕ ਨਾ ਇੱਕ ਦਿਨ ਫਿਰ ਇਹ ਨਤੀਜਾ ਭੁਗਤਣਾ ਪਊਗਾ। ਇਸ ਕਰਕੇ ਸਾਡੀ ਇਹਨਾਂ ਨੂੰ ਵੀ ਅਪੀਲ ਆ ਕਿ ਤੁਸੀਂ ਆਪਣੇ ਦਾਇਰੇ 'ਚ ਰਹਿ ਕੇ ਕੰਮ ਕਰੋ, ਨਾ ਕਿ ਕਿਸੇ ਦੇ ਹੱਥ ਠੋਕੇ ਬਣ ਕੇ ਆਪ ਲੋਕਾਂ ਤੇ ਤਸ਼ੱਦਦ ਕਰੋ, ਉਹ ਵੀ ਇਹੋ ਜਿਹਾ ਅਣਮਨੁੱਖੀ ਕਿ ਗੰਦਾ ਪਾਣੀ ਕਿਸੇ ਦੇ ਮੂੰਹ 'ਚ ਪਾਉਣਾ। ਮੇਰਾ ਖਿਆਲ ਇਨਸਾਨੀਅਤ ਤੋਂ ਵੀ ਐਡਾ ਗਿਰੇ ਹੋਏ ਕਿ ਇਹੋ ਜਿਹੇ ਜਿਹੜੀਆਂ ਘਟੀਆ ਹਰਕਤਾਂ ਜਿਹੜੀਆਂ ਕਰਨੀਆਂ, ਮੇਰਾ ਖਿਆਲ ਹੈ ਕਿ ਬਹੁਤ ਇਹ ਇਨਸਾਨ, ਚੰਗਾ ਇਨਸਾਨ ਤੇ ਇਹੋ ਜਿਹੀ ਚੀਜ਼ ਸੋਚ ਵੀ ਨਹੀਂ ਸਕਦਾ। ਜਿਹੜੇ ਇਹ ਇੱਕ ਪੜ੍ਹ ਲਿਖ ਕੇ ਅਫਸਰ ਬਣ ਕੇ ਜਿਹੜੇ ਇਹੋ ਜਿਹੇ ਕੰਮ ਕਰਦੇ, ਮੇਰਾ ਖਿਆਲ ਹੈ ਕਿ ਉਹਨਾਂ ਵਾਸਤੇ ਸ਼ਰਮ ਵਾਲੀ ਗੱਲ ਆ, ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਨੂੰ ਇਹੋ ਜਿਹੇ ਕੰਮ ਕਰਨ ਲੱਗਿਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਜੋ ਹਾਲਾਤ ਬਣੇ ਪਏ ਆ, ਇਹ ਸਾਨੂੰ ਜਿਹੜਾ ਕਿ ਵੰਡ ਕਈ ਜਾਤਾਂ ਪਾਤਾਂ 'ਚ ਵੰਡਣ ਦੀ, ਕਈ ਤਰੀਕਿਆਂ ਨਾਲ ਵੰਡ ਕੇ ਇਹ ਆਪਣਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਆਪਣੀ ਲੜਾਈ ਸਾਰੀ ਜ਼ੁਲਮ ਖਿਲਾਫ ਹੋਣੀ ਚਾਹੀਦੀ ਆ, ਨਾ ਕਿ ਕਿਸੇ ਭਾਈਚਾਰੇ ਜਾਂ ਕਿਸੇ ਫਿਰਕੇ ਪ੍ਰਤੀ। ਆਪਣੀ ਇਹ ਸਾਰੇ ਜਣੇ ਆਪਾਂ ਇਹ ਤੈਅ ਕਰੀਏ ਕਿ ਕੱਲ੍ਹ ਨੂੰ ਕਈ ਵਾਰਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਕਿ ਸਾਨੂੰ ਆਪਸੀ ਭਾਈਚਾਰਿਆਂ 'ਚ ਫੁੱਟ ਪਾ ਕੇ ਇਹੋ ਜਿਹਾ ਉਹ ਸਾਨੂੰ ਹੋਰ ਹੋਰ ਤਰ੍ਹਾਂ ਦੇ ਕਿਸੇ ਮਸਲੇ 'ਚ ਉਲਝਾ ਦਿੰਦੇ ਆ। ਇਸ ਕਰਕੇ ਆਪਾਂ ਸਾਰੇ ਜਾਣੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪ੍ਰਣ ਕਰੀਏ ਕਿ ਸਾਰੇ ਜਾਣੇ ਆਪਾਂ ਇਹ ਜ਼ੁਲਮ ਦੇ ਖਿਲਾਫ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਈਏ, ਸਹਿਯੋਗ ਦਈਏ, ਤਾਂ ਕਿ ਜ਼ੁਲਮ ਨੂੰ ਠੱਲ੍ਹ ਪਾਈ ਜਾ ਸਕੇ। ਇਹ ਜੋ ਆਪਾਂ ਨੂੰ ਪਤਾ ਹੀ ਹੈ ਕਿ ਹਰੇਕ ਬੰਦੇ ਨਾਲ ਹੋ ਰਿਹਾ ਇਹਦਾ ਕਿ ਪੁਲਿਸ ਜਿਹੜੀ ਆ ਉਹ ਆਪਣੇ ਅਧਿਕਾਰਾਂ ਤੋਂ ਬਾਹਰ ਜਾ ਕੇ, ਸਰਕਾਰਾਂ ਜੋ ਆਪਣੇ ਲੋਕਾਂ ਨੂੰ ਇਨਸਾਫ ਦੇਣਾ ਸੀ ਉਹਨਾਂ ਤੋਂ ਬਾਹਰ ਜਾ ਕੇ ਉਹਨਾਂ ਨਾਲ ਧੱਕਾ ਕਰ ਰਹੀਆਂ। ਇਹ ਸਾਰਾ ਕੁਝ ਵਾਪਰ ਰਿਹਾ ਤੁਹਾਡੇ ਸਾਰੇ ਸਾਹਮਣੇ। ਇਹਨੂੰ ਤਾਂ ਹੀ ਰੋਕਿਆ ਜਾ ਸਕਦਾ ਹੈ ਕਿ ਸਾਰੇ ਜਣੇ ਜੇ ਆਪਾਂ ਇੱਕ ਮੁੱਠ ਹੋਵਾਂਗੇ ਤੇ ਸਾਰੇ ਜਾਣੇ ਆਪਾਂ ਇੱਕ ਹੋ ਕੇ ਲੜਾਈ ਲੜਾਂਗੇ। ਕੋਈ ਇਹਦੇ 'ਚ ਕੋਈ ਵੱਡੀ ਧਿਰ, ਕੋਈ ਛੋਟੀ ਧਿਰ, ਇੱਦਾਂ ਨਾ ਸਮਝੀਏ। ਆਪਾਂ ਸਾਰਿਆਂ ਦਾ ਫਰਜ਼ ਬਣਦਾ, ਜਿੰਨਾ ਵੀ ਕੋਈ ਵੱਧ ਤੋਂ ਵੱਧ ਯੋਗਦਾਨ ਪਾ ਸਕਦਾ ਉਹ ਆਪਣਾ ਪਾਵੇ ਤੇ ਆਪਾਂ ਇਹ ਇਨਸਾਫ ਲਈਏ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਹੈ ਇਹ ਰਸਤਾ ਜਿਹੜਾ ਜ਼ੁਲਮ ਦਾ ਦੌਰ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੋਵੇ ਤਾਂ ਹੀ ਹੋ ਸਕਦੀ ਹੈ ਕਿ ਜੇ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਮਿਲਣ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਤੱਕ ਤੇ ਜਿੰਨੀ ਜਿੰਨੀ ਵੀ ਸਾਡੀ ਸਮਰੱਥਾ ਤੋਂ ਵੱਧ ਯੋਗਦਾਨ ਪਾ ਕੇ ਆਪਾਂ ਇਹ ਇਨਸਾਫ ਲਈਏ। ਤੇ ਬਾਕੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ ਕਿ ਉਹ ਸਾਰਿਆਂ ਨੂੰ ਸਾਨੂੰ ਏਕਤਾ ਬਖਸ਼ਣ, ਸਾਨੂੰ ਹਿੰਮਤ ਦੇਣ ਤੇ ਕਿ ਅਸੀਂ ਇਹ ਜੋ ਧੱਕੇਸ਼ਾਹੀ ਕਰ ਰਹੀ ਆ, ਉਹਦੇ ਖਿਲਾਫ ਅਸੀਂ ਸਾਰੇ ਜਣੇ ਇੱਕ ਹੋ ਕੇ ਲੜ ਸਕੀਏ। ਇੰਨੀਆਂ ਕੁ ਬੇਨਤੀਆਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਬੜੀ ਦੂਰਾਂ ਦੂਰਾਂ ਤੋਂ ਆਏ ਹੋ ਤੇ ਤੁਹਾਡੇ ਅੰਦਰ ਜ਼ੁਲਮ ਦੇ ਖਿਲਾਫ ਲੜਨ ਦੀ ਇੱਕ ਜਿਹੜੀ ਚਿਣਗ ਆ, ਉਹ ਦਿਸਦੀ ਆ ਕਿ ਤੁਸੀਂ ਜਾਗਦੀ ਜ਼ਮੀਰ ਵਾਲੇ ਹੋ। ਇਸ ਕਰਕੇ ਤੁਸੀਂ ਸਾਰੇ ਜਣੇ, ਆਪਾਂ ਸਾਰੇ ਜਣੇ ਰਲ ਕੇ ਹੰਭਲਾ ਮਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੋਈ ਭੁੱਲ ਚੁੱਕ ਹੋਵੇ ਤਾਂ ਉਹਦੇ ਲਈ ਮਾਫ। ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਆਏ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ ਕਿ ਉਹਨਾਂ ਨੇ ਤੁਹਾਨੂੰ ਸਾਰਾ ਕੁਝ ਪਹਿਲਾਂ ਸਪਸ਼ਟ ਕਰ ਦਿੱਤਾ ਕਿ ਇਹ ਵਰਤਾਰਾ ਕਿੱਦਾਂ ਵਰਤਿਆ ਤੇ ਕੀ ਕੀ ਕਿੱਥੋਂ ਤੱਕ ਘਿਨਾਉਣੀਆਂ ਹਰਕਤਾਂ ਕੀਤੀਆਂ ਗਈਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।